YouTube ਦੇਖ ਰਹੇ ਸਾਰੇ ਹੀ ਦੋਸਤਾਂ ਨੂੰ the Punjab news ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਦੋਸਤੋ, ਅੱਜ ਆਪਾਂ ਜਿਹੜੀ ਗੋਭੀ ਸਰੋਂ ਬੀਜੀ ਸੀ, ਉਹਦੀ ਆਪਾਂ ਅੱਜ ਕਟਾਈ ਸ਼ੁਰੂ ਕਰ ਦਿੱਤੀ ਏ। ਅੱਜ ਸਾਡੇ ਨਾਲ ਇੱਕ ਸਾਡਾ ਪਾੜਾ ਮੁੰਡਾ ਮਨਰਾਜ ਸਿੰਘ ਰਾਜਾ ਵੀ ਲੱਗਾ ਹੋਇਆ ਏ। ਇਹ ਦੋਸਤੋ, ਜਿਹੜੀ ਆਪਾਂ ਬੀਜੀ ਏ, ਵੇਖਣ ਨੂੰ ਤਾਂ ਇਹ ਥੋੜ੍ਹੀ ਜਿਹੀ ਲੱਗਦੀ ਏ ਵੀ ਮਾੜੀ ਵੀ ਝਾੜ ਵੱਲੋਂ, ਪਰ ਇਹਨੂੰ ਆਪਾਂ ਕੋਈ ਵੀ ਨਦੀਨਨਾਸ਼ਕ, ਕੋਈ ਵੀ ਕੀਟਨਾਸ਼ਕ ਜਾਂ ਆਮ ਲੋੜੀ ਲੋੜੀਂਦੀਆਂ ਖਾਦਾਂ ਤੋਂ ਬਿਨਾਂ ਕੋਈ ਹੋਰ ਖਾਦ ਨਹੀਂ ਪਾਈ। ਹੁਣ ਆਪਾਂ ਇਹਦਾ ਤੇਲ ਆਪਦੇ ਘਰੇਲੂ ਵਰਤੋਂ ਲਈ ਵਰਤਾਂਗੇ। ਉਮੀਦ ਕਰਦਾ ਤੁਹਾਡੇ ਤੋਂ ਵੀ, ਜਿਹੜੇ ਸੱਜਣ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਚਲੋ ਐਤਕੀਂ ਤਾਂ ਹੁਣ ਤਾਂ ਨਹੀਂ, ਜਿਹੜਾ ਆਉਣ ਵਾਲਾ ਸਮਾਂ ਆਵੇਗਾ, ਜਦੋਂ ਇਹਦੀ ਬਿਜਾਈ ਸ਼ੁਰੂ ਹੋਵੇਗੀ ਅਕਤੂਬਰ ਨਵੰਬਰ ਦੇ ਵਿੱਚ, ਤੁਸੀਂ ਵੀ ਸਾਰੇ ਆਪਣੀ ਘਰੇਲੂ ਖਪਤ ਲਈ ਇਹ ਸਰੋਂ ਜ਼ਰੂਰ ਬੀਜੋਗੇ ਤਾਂ ਕਿ ਆਪਾਂ ਸ਼ੁੱਧ ਅਤੇ ਵਧੀਆ ਖਾ ਸਕੀਏ ਅਤੇ ਨਕਲੀ ਤੇਲ ਤੋਂ ਆਪਣਾ ਬਚਾਅ ਰਵੇ। ਜੇ ਆਪਣਾ ਨਕਲੀ ਤੇਲ ਤੋਂ ਬਚਾਅ ਹੋਵੇਗਾ, ਨਕਲੀ ਚੀਜ਼ਾਂ ਤੋਂ ਆਪਣਾ ਬਚਾਅ ਹੋਵੇਗਾ, ਆਪਾਂ ਕਈ ਬਿਮਾਰੀਆਂ ਤੋਂ ਵੀ ਬਚਾਂਗੇ। ਸੋ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਾਂ ਸਾਰੇ ਆਪਦੇ ਘਰੇਲੂ ਕੰਮ, ਆਪਦੇ ਰਸੋਈ ਦੇ ਕੰਮ ਆਉਣ ਵਾਲੀਆਂ ਸਬਜ਼ੀਆਂ, ਤੇਲ ਬੀਜ ਅਤੇ ਹੋਰ ਫਸਲਾਂ ਥੋੜ੍ਹੀਆਂ ਥੋੜ੍ਹੀਆਂ ਜ਼ਰੂਰ ਬੀਜਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।